ਚਵਾਈ ਦੇਖੋ ਮਿੱਤਰੋ, ਪੂਰੀ ਪੋਲੀ ਚਵਾਈ ਆ ਤੇ ਮੋਟੀ ਮੋਟੀ ਚਵਾਈ ਆ, ਨਿਬੜਦੀ ਆ ਚਵਾਈ ਵਧੀਆ। ਵੀਡੀਓ ਦੇ ਵਿੱਚ ਰੇਟ ਕਰਾਇਆ ਬਾਈ ਤੋਂ ਤੇ ਜਮੀ ਜਾਇਜ਼ ਰੇਟ ਕਰਾਇਆ ਹੈਗਾ।
ਸਤਿ ਸ਼੍ਰੀ ਅਕਾਲ ਬਈ, ਸਵਾਗਤ ਹੈ ਤੁਹਾਡਾ ਆਪਣੇ YouTube channel Chahal dairy farm Mansa ਤੇ Facebook page ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਈ ਲਵੇ ਝੋਟੀ ਦਿਖਾਵਾਂਗੇ। ਪਹਿਲਾਂ ਸਾਰੀ ਗੱਲਬਾਤ ਬਾਈ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ ਪਹਿਲਾਂ ਤਾਂ।
ਨਾਮ ਬਾਈ ਹਰਪ੍ਰੀਤ ਸਿੰਘ, ਪਿੰਡ ਖੀਵਾ ਦਿਆਲੂ ਵਾਲਾ, ਜ਼ਿਲ੍ਹਾ ਮਾਨਸਾ।
ਤੇ ਕਿੱਥੇ ਰਹਿ ਜਾਂਦਾ ਬਈ ਪਿੰਡ?
ਇਹ ਭੀਖੀ ਧਨੌਲਾ ਰੋਡ ਤੇ ਹੈ ਜੀ।
ਧਨੌਲੇ ਤੋਂ ਭੀਖੀ ਰੋਡ ਤੇ ਬਈ ਪਿੰਡ ਹੈਗਾ। ਤੇ ਮੋਬਾਈਲ ਨੰਬਰ ਵੀ ਪਹਿਲੀ ਬੋਲ ਦਿਓ ਜੀ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਚੌਦਾਂ ਦੋ ਸੌ ਪਚਾਨਵੇਂ।
ਤੇ ਅੱਜ ਬਈ ਆਪਾਂ ਆਹ ਝੋਟੀ ਦੀ ਵੀਡੀਓ ਬਣਾਉਣੀ ਆ।
ਹਾਂ ਜੀ, ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ ਸੂਈ ਆ ਹੈ ਬਈ ਇਹ?
ਹਾਂ, ਤਿੰਨ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ ਅੱਜ।
ਤਿੰਨ ਦਿਨ ਹੋ ਗਏ ਜੀ ਸੂਈ ਨੂੰ?
ਹਾਂ, ਬੋਲੇ ਚੋਂ ਖਾਲੀ ਕਰਤੀ, ਦੁੱਧ ਦੇ ਦੂ ਗਿਆਰਾਂ ਬਾਰਾਂ ਕਿੱਲੋ ਆਰਾਮ ਨਾਲ।
ਠੀਕ ਹੈ ਜੀ। ਲੈ ਵੀ ਬੋਲੇ ਚੋਂ ਖਾਲੀ ਕਰਤੀ ਬਾਈ ਨੇ, ਗਿਆਰਾਂ ਬਾਰਾਂ ਕਿੱਲੋ ਦੁੱਧ ਕਹਿੰਦਾ ਆਰਾਮ ਨਾਲ ਦੇ ਦੂ। ਤੇ ਥਾਂ ਲੇਵਾ ਵਧੀਆ ਬਾਈ।
ਬੱਚਾ ਲਾ ਕੇ ਵੀ ਦਿਖਾ ਦਾਂਗੇ ਆਪਾਂ।
ਠੀਕ ਹੈ ਬਈ। ਤੇ ਆ ਚੈੱਕ ਕਰੋ ਬਈ, ਵਧੀਆ ਥਾਨ ਲੱਗਿਆ ਹੱਥੀ ਚਵਾਈ ਵਾਲਾ ਤੇ ਕੁੰਡੀ ਕਾਂਡੀ ਪੂਰੀ ਫੁੱਲ ਆ। ਤੇ ਬੱਚਾ ਕਿਹੜਾ ਬਈ ਇਹਦਾ?
ਆਹ ਬੱਚਾ ਇਹਦਾ।
ਕੀ ਆ ਬਈ ਇਹ?
ਕੱਟਾ ਜੀ।
ਕੱਟਾ ਜੀ, ਨਾੜੂਆ ਨਾਲ ਆ ਬਈ ਕਟਰੂ ਦੇ। ਆ ਚੈੱਕ ਕਰ ਸਕਦੇ ਹੋ ਤੁਸੀਂ। ਆਹ ਲਾਤਾ ਬਈ ਬੱਚਾ, ਦੇਖ ਸਕਦੇ ਹੋ, ਕੋਈ ਔਲ ਨਹੀਂ ਕਰਦੀ ਤੇ ਵਧੀਆ ਝੋਟੀ ਆ। ਮਗਰ ਕੱਟਾ ਹਨਾ ਬਈ ਇਹ?
ਹਾਂ ਹਾਂ, ਕੱਟਾ ਜੀ।
ਕੱਟਾ ਜੀ ਮਗਰ। ਬੋਲੇ ਚੋਂ ਬਾਈ ਨੇ ਖਾਲੀ ਕਰਤੀ ਅੱਜ।
ਸਵੇਰੇ ਖਾਲੀ ਕਰਤੀ ਤੀ, ਦੁੱਧ ਦੇ ਦੂ ਮੌਜ ਨਾਲ ਗਿਆਰਾਂ ਬਾਰਾਂ ਕਿੱਲੋ।
ਫੇਸ ਕੁਆਲਿਟੀ ਦੇਖੋ ਬਈ, ਸਿੰਗ ਸੁੰਗ ਬਹੁਤ ਚੰਗਾ ਲੱਗਿਆ।
ਦੂਜਾ ਸੂਆ ਰੇਜ ਨਾਲ ਜਮਾ।
ਇਹ ਵੀ ਦੂਜਾ ਸੂਆ ਹੈਗਾ।
ਚਵਾਈ ਚਵੂਈ ਓਕੇ ਹੈ ਜਮਾ।
ਵਧੀਆ ਪੋਲੀ ਧਾਰਾ ਹੈ ਬਈ।
ਜਮਾ ਪੋਲੀ ਧਾਰ ਹੈ, ਪਸਮਾ ਟਣਾ ਟਣ ਜਮਾ। ਜੇ ਐਂ ਵੀ ਮੰਗਾਉਣੀ ਆ ਫੁੱਲ ਸਹੀ ਹੋਊ ਆਪਣੀ।
ਠੀਕ ਹੈ ਜੀ। ਜਿਵੇਂ ਆਹ ਦੇ ਮੈਂ ਬਾਹਰੋਂ ਆਇਆ, ਜਮੀ ਨਹੀਂ ਹਨਾ?
ਨਾ ਨਾ, ਜਮਾ ਟਣਾ ਟਣ ਹੈ ਬਈ।
ਹਾਂ, ਜਮੀ ਨਹੀਂ ਡਰਦੀ, ਜਿਵੇਂ ਆਪਾਂ ਬਾਹਰੋਂ ਆਏ ਹੈਗੇ, ਨਾਲੇ ਲਵੇ ਫਿਰਦੇ ਆ। ਤੇ ਧਾਰਾਂ ਮਾਰ ਕੇ ਦਿਖਾਉਣੇ ਬਈ ਤੁਹਾਨੂੰ ਇਹਦੀਆਂ। ਆਹ ਦੇਖੋ ਬਈ, ਹੁਣ ਪਿਛਲਿਆਂ ਤੋਂ ਮਾਰੀਆਂ ਨੇ ਧਾਰਾਂ। ਤੇ ਵਧੀਆ ਪੋਲੀ ਧਾਰ ਆ ਤੇ ਮੋਟੀ ਮੋਟੀ ਚਵਾਈ ਆ। ਅੱਗੇ ਵਾਲਿਆਂ ਚੋਂ ਮਾਰੀ ਬਈ। ਇਹ ਵੀ ਆਹ ਕਰੋ ਚੈੱਕ ਤੁਸੀਂ।
ਕਿਸੇ ਵੀ ਵੀਰ ਨੂੰ ਪਸੰਦ ਹੋਵੇ ਹਨਾ, ਤੇ ਬਾਈ ਦਾ ਨੰਬਰ ਆਪਾਂ ਨੇ ਬੋਲਤਾ ਤੇ ਸਕਰੀਨ ਦੇ ਵਿੱਚ ਨੀਚੇ ਵੀ ਲਾਤਾ, ਤੇ ਬਾਈ ਨੂੰ ਫੋਨ ਲਾ ਲਿਓ। ਤੇ ਮੁੱਲ ਬਾਈ ਇਹਦਾ ਫਿਰ?
ਮੁੱਲ ਬਾਈ ਇੱਕ ਤੀਹ ਕਰਦੇ ਆ।
ਮਾਣ ਤਾਣ ਵਧੀਆ ਕਰ ਦੋਗੇ?
ਬਸ ਮਾਣ ਤਾਣ ਕਰ ਦਾਂਗੇ, ਹਾਂ, ਵਿੱਚੋਂ ਪੱਚੀ ਦੀ ਦੇ ਦਾਂਗੇ।
ਇੱਕ ਪੱਚੀ ਦੀ?
ਹਾਂ।
ਲੈ ਜੀ, ਬਾਕੀ ਉਹਦੇ ਵਿੱਚੋਂ ਵੀ ਚੱਲ ਆਏ ਗਏ ਦਾ ਕਰ ਦੋਗੇ ਥੋੜਾ ਬਹੁਤਾ?
ਹਾਂ ਹਾਂ, ਕਰ ਦਾਂਗੇ, ਕਰ ਦਾਂਗੇ।
ਲੈ ਜੀ ਮਿੱਤਰੋ, ਮਾਣ ਤਾਣ ਵਧੀਆ ਹੋ ਜਾਊਗਾ। ਚੈੱਕ ਕਰੋ ਤੁਸੀਂ, ਪੂਰੀ ਠੰਡੀ ਸੀਲ ਤੇ ਵਧੀਆ ਝੋਟੀ ਹੈਗੀ, ਪੂਰੀ ਸ਼ਕੀਨ, ਮਗਰ ਕੱਟਾ ਇਹਦੇ। ਧੰਨਵਾਦ ਜੀ ਵੀਡੀਓ ਦੇਖਣ ਲਈ ਸਾਰਿਆਂ ਦਾ।